ਦਿਨ ਦੇ ਇਸ ਪ੍ਰੋਗਰਾਮ ਵਿੱਚ ਜੋ ਇੱਕ ਵਿਚਾਰ ਲੜੀਵਾਰ ਚੱਲ ਰਹੀ ਹੈ ਕਰਮ ਸੰਸਕਾਰ ਸੁਭਾਅ ਕਰਮ ਬੀਜ ਹੈ ਕਿ ਜਦ ਕਰਮ ਕਰਤ ਬਣ ਜਾਏ ਮਾਨਸਿਕ ਜਾਂ ਸਰੀਰਕ ਉਸ ਵਿੱਚ ਮਨ ਸ਼ਾਮਲ ਹੋਵੇ ਤੋ ਬੀਜ ਬੋਇਆ ਗਿਆ ਸੰਸਕਾਰ ਬੀਜ ਅੰਕੁਰਿਤ ਹੋ ਗਿਆ ਬੀਜ ਫੋਟੋਪੇਅ ਇਹ ਨਿਕਲਿਆ ਜਿਹਾ ਬੂਟਾ ਬਣ ਕੇ ਬਾਹਰ ਪ੍ਰਗਟ ਹੋ ਗਿਆ ਬਾਰ ਬਾਰ ਦਾ ਉਹੀ ਕਰਮ ਕਰਨਾ ਇਸ ਤਰ੍ਹਾਂ ਜਿਵੇਂ ਇਸ ਬੂਟੇ ਨੂੰ ਪਾਣੀ ਦੇਣਾ ਖਾਦ ਦੇਣਾ ਸੰਸਕਾਰਾਂ ਦਾ ਸੰਗ੍ਰਹਿ ਬਣ ਜਾਣਾ ਬੋਏ ਹੋਏ ਬੀਜ ਦਾ ਦਰਖਤ ਬਣ ਜਾਣਾ ਦੇ ਸੰਸਕਾਰਾਂ ਦਾ ਇਹ ਸੰਗ੍ਰਹਿ ਅਗਾ ਚਲ ਕੇ ਜਦ ਫਲ ਤੱਕ ਪੜਦਾ ਹੈ ਇਹਨੂੰ ਕਹਿੰਦੇ ਨੇ ਸੁਭਾਅ ਬੀਜ ਅੰਗ੍ਰਿਤ ਹੋਇਆ ਹੈ ਬ੍ਰਿਖਸ਼ ਬਣ ਗਿਆ ਦਰਖਤ ਬਣ ਗਿਆ ਫਿਰ ਫਲ ਬਣ ਗਿਆ ਇੱਕ ਵੇ ਮਨੁੱਖ ਜੋ ਕਰਮ ਕਰ ਰਿਹਾ ਹੈ ਇਹ ਉਸ ਦਾ ਸੁਭਾਅ ਨਹੀਂ ਹੈ ਚੋ ਚੰਗਾ ਚੇ ਮੜਾ ਬਾਣੀ ਪੜ ਰਿਹਾ ਇਹਦਾ ਸੁਭਾਅ ਨਹੀਂ ਛੁੱਟ ਸਕਦਾ ਕੁਝ ਗਲਤ ਕਰ ਰਿਹਾ ਬੇਈਮਾਨੀ ਕਰ ਰਿਹਾ ਝੂਠ ਬੋਲ ਰਿਹਾ ਇਹਦਾ ਸੁਭਾਅ ਨਹੀਂ ਹੈ ਛੁੱਟ ਸਕਦਾ ਸੰਸਕਾਰਾਂ ਦਾ ਸੰਗ੍ਰਹਿ ਬਣ ਗਏ ਤਾਂ ਵੀ ਛੁੱਟ ਸਕਦਾ ਹੱਲ ਬਣ ਗਏ ਸੁਭਾਅ ਬਣ ਗਏ ਉਹ ਫਿਰ ਸੁਭਾਅ ਵਿੱਚ ਜੀਣਾ ਹੀ ਪੈਗ ਚੋਰੀ ਜਿਸ ਦਾ ਸੁਭਾਅ ਹੈ ਚੋਰੀ ਉਸ ਦੇ ਅੰਦਰ ਹਰ ਵਕਤ ਚੱਲਦੀ ਹੈ। ਕਿਰਤ ਦੇ ਵਿੱਚ ਉਹਦੋਂ ਪ੍ਰਗਟ ਹੁੰਦੀ ਹੈ ਜਿੱਥੇ ਇੱਕਦਰੇ ਮੌਕਾ ਮਿਲਦਾ ਹੈ ਕਿਉਂਕਿ ਚੋਰੀ ਦਾ ਮੌਕਾ ਤੇ ਹਰ ਜਗ੍ਹਾ ਹੈ। ਦੋਰਾਚਾਰ ਜਿਸ ਦਾ ਸੁਭਾਅ ਹੈ ਦੋਰਾਚਾਰ ਹਰ ਵਕਤ ਅੰਦਰ ਚੱਲਦਾ ਹੈ। ਕ੍ਰਿਤ ਦੇਜ ਉਹਦੋਂ ਪ੍ਰਗਟ ਹੁੰਦਾ ਜਿੱਥੇ ਇੱਕਦਰੇ ਮੌਕਾ ਮਿਲ ਜਾਏ ਮੌਕਾ ਮਿਲ ਜਾਏ ਠੱਗੀ ਜਿਸ ਦਾ ਸੁਭਾਅ ਹੈ ਬੇਈਮਾਨੀ ਜਿਸ ਦਾ ਸੁਭਾਅ ਹੈ ਇਹ ਠੱਗੀ ਉਸ ਦੇ ਅੰਦਰ ਹਰ ਵਕਤ ਚੱਲਦੀ ਹੈ ਨਹੀਂ ਕਿ ਠੱਗ ਕਿਸੇ ਵਕਤ ਠੱਗ ਹੁੰਦਾ ਹੈ ਤੇ ਕਿਸੇ ਵਕਤ ਨਹੀਂ ਜਿਹਦਾ ਸੁਭਾਅ ਹੈ ਹਰ ਵਕਤ ਹੀ ਠੱਗ ਹੈ ਠੱਗੀ ਉਸ ਦੇ ਅੰਦਰ ਹਰ ਵਕਤ ਚੱਲਦੀ ਹੈ ਕ੍ਰੇਤਾ ਦੇ ਜਦੋਂ ਪ੍ਰਗਟ ਆਉਂਦੀ ਹੈ ਜਿਹਦੇ ਕਿਦਰੇ ਮੌਕਾ ਲੱਭੇ ਕਿਉਂਕਿ ਧੱਗੀ ਕਰਨ ਦਾ ਮੌਕਾ ਹਰ ਜਗ੍ਹਾ ਤੇ ਹਰ ਵਕਤ ਨਹੀਂ ਹੈ ਬੇਈਮਾਨੀ ਕਰਨ ਦਾ ਮੌਕਾ ਹਰ ਜਗ੍ਹਾ ਤੇ ਹਰ ਵਕਤ ਨਹੀਂ ਹੈ ਦੁਰਾਚਾਰ ਕਰਨ ਦਾ ਮੌਕਾ ਹਰ ਵਕਤ ਤੇ ਹਰ ਜਗ੍ਹਾ ਨਹੀਂ ਹੈ ਚੋਰੀ ਕਰਨ ਦਾ ਮੌਕਾ ਹਰ ਵਕਤ ਤੇ ਹਰ ਜਗ੍ਹਾ ਨਹੀਂ ਇਸ ਵਾਸਤੇ ਚੋਰੀ ਜਿਸ ਦਾ ਸੁਭਾਅ ਹੈ ਉਹ ਤੇ ਅੰਦਰ ਹਰ ਵਕਤ ਚਲਦੀ। ਕ੍ਰਿਤ ਵਿੱਚ ਉਦੋਂ ਪ੍ਰਗਟ ਹੁੰਦੀ ਏ ਜਿੱਦਰੇ ਮੌਕਾ ਮਿਲ ਗਏ। ਝੂਠ ਹਰ ਵਕਤ ਉਸ ਦੇ ਅੰਦਰ ਚੱਲਦਾ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦਾ ਜਿੱਥੇ ਮੌਕਾ ਬਣ ਜਾਂਦਾ। ਬੇਮਾਨੇ ਦੁਰਾਚਾਰ ਹੰਸਾ ਉਹਦੇ ਅੰਦਰ ਹਰ ਵਕਤ ਚਲਦੀ ਹੈ। ਕ੍ਰਿਤ ਉਦੋਂ ਬਣਦੀਏ ਜਿੱਦਰੇ ਕਿਦਰੇ ਮੌਕੇ ਮਿਲ ਜਰੈ ਦੂਸਰਾ ਦਇਆ ਜਿਸ ਦਾ ਸੁਭਾਅ ਹੈ ਦਇਆ ਉਸ ਦੇ ਵਿੱਚ ਹਰ ਵਕਤ ਦੌਂਦੀ ਹੈ ਇਹ ਨਹੀਂ ਸਵੇਰੇ ਦਇਆਲੂ ਹੈ ਤੇ ਸ਼ਾਮੀ ਕਟੋਰਾ ਹੋਗੇ ਕਿ ਦਇਆਲੂ ਦਾ ਸੁਭਾਅ ਨਹੀਂ ਅਗਰ ਸ਼ਾਮੀ ਕਟੋਰਾ ਹੋਗੇ ਦਇਆ ਜਿਸ ਦਾ ਸੁਭਾਅ ਹੈ ਦਇਆ ਉਸ ਦੇ ਅੰਦਰ ਹਰ ਵਕਤ ਚੱਲਦੀ ਹੈ ਕ੍ਰਿਤ ਦੇ ਚ ਉਦੋਂ ਪ੍ਰਗਟ ਹੁੰਦੀ ਜਿੱਥੇ ਕਿਦਰੇ ਲੋੜ ਪੈ ਜਾਵੇ ਇਹਨਾਂ ਦੋਨੋਂ ਕਥਿਆਨੋਂ ਜ਼ਰਾ ਗਹਿਰਾਈ ਨਾਲ ਸੁਣਨਾ ਹੈ ਕ੍ਰਿਤ ਦੇ ਚ ਚੋਰੀ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਮੌਕਾ ਬਣ ਜਾਵੇ ਕ੍ਰਿਤ ਦੇ ਚ ਦਇਆ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਲੋੜ ਪੈ ਜਾਵੇ ਜਿੱਥੇ ਲੋੜ ਪੈ ਜਾਵੇ ਕਿੰਨੂ ਦਇਆ ਦੀ ਲੋੜ ਸਚਾਈ ਸਚ ਪਰਉਪਕਾਰ ਜਿਸ ਦਾ ਸੁਭਾਅ ਹੈ ਹਰ ਵਕਤ ਉਸ ਦੇ ਅੰਦਰ ਪਰਉਪਕਾਰ ਚੰਦਾ ਸ਼ੁਭ ਸੋਚਣਾ ਵੀ ਪਰਉਪਕਾਰ ਹੈ ਕਿਸੇ ਲਈ ਹਰ ਵਕਤ ਹਰੇਕ ਦਾ ਭਲਾ ਮੰਗਣਾ ਵੀ ਪਰਉਪਕਾਰ ਹੈ ਇੱਕ ਨੇਕ ਮਨੁੱਖ ਦੇ ਅੰਦਰ ਇਕ ਪਰਉਪਕਾਰੀ ਮਨੁੱਖ ਦੇਂਦਰ ਜਿਹਦਾ ਪਰਉਪਕਾਰ ਸੁਭਾਅ ਬਣ ਗਿਆ ਹੈ ਅਰਵਕ ਚੱਲਦਾ ਹੈ। ਕਰਤ ਵਿੱਚ ਉਦੋਂ ਪਰਉਪਕਾਰ ਪ੍ਰਗਟ ਆਉਂਦਾ ਜਿੱਤੇ ਕਿ ਲੋੜ ਪੈ ਜੇ। ਇਸ ਤਰ੍ਹਾਂ ਇਹ ਦੋ ਤਰ੍ਹਾਂ ਦੇ ਸੁਭਾਵਾਂ ਦੇ ਮਨੁੱਖ ਸੰਸਾਰ ਦੇ ਛਾਉਂਦੇ ਨੇ। ਕੁਝ ਐਸੇ ਹੁੰਦੇ ਨੇ ਪਰਉਪਕਾਰ ਕਰਦੇ ਨੇ ਪਰਉਪਕਾਰ ਉਹਨਾਂ ਦਾ ਸੁਭਾਅ ਨਹੀਂ ਕਿਸੇ ਵਕ ਦੁਰਾਚਾਰ ਵੀ ਕਰ ਸਕਦੇ ਨੇ। ਬਾਣੇ ਪੜਦੇ ਨੇ ਬਾਣੇ ਜਪਣਾ ਉਹਨਾਂ ਦਾ ਸੁਭਾਅ ਨਹੀਂ ਹੈ ਇਸ ਤੋਂ ਉਲਟ ਗੰਦੇ ਗੀਤ ਵੀ ਅਲਾਪ ਸਕਦੇ ਨੇ ਗੁਰਦੁਆਰੇ ਆ ਰਹੇ ਨੇ ਉਹਨਾਂ ਦਾ ਕਰਮ ਹੈ ਸੰਸਕਾਰ ਨਹੀਂ ਹੈ ਕਿਸੇ ਵਕਤ ਕੁਸੰਗਤ ਵੀ ਕਰ ਸਕਦੇ ਨੇ ਇੱਕ ਕਈ ਦਿਨਾਂ ਤੋਂ ਦਾਸ ਆਪ ਜੀ ਦੇ ਸਾਹਮਣੇ ਵਿਚਾਰ ਰੱਖ ਰਿਹਾ ਗੁਰਵਾਣੀ ਐਸਾ ਕਹਿੰਦੀ ਹੈ ਕਰਮ ਬਦਲੇ ਜਾ ਸਕਦੇ ਨੇ ਸੰਸਕਾਰ ਬਦਲੇ ਜਾ ਸਕਦੇ ਨੇ ਸੁਭਾਅ ਨਹੀਂ ਬਦਲਿਆ ਜਾ ਸਕਦਾ ਪਰਪਕਾਰ ਜਿਸ ਦਾ ਸੁਭਾਅ ਬਣ ਗਿਆ ਹੈ ਕਰੋੜਾ ਦੁਰਾਚਾਰੀ ਮਿਲਨ ਉਹ ਸਦਾਚਾਰੀ ਰਹੇਗਾ ਉਹਦਾ ਸਦਾਚਾਰ ਦੁਰਾਚਾਰ ਵਿੱਚ ਨਹੀਂ ਬਦਲੇਗਾ ਸੱਚ ਤੇ ਸੰਤ ਹੋਣਾ ਜਿਹਦਾ ਸੁਭਾਅ ਹੈ ਹੁਣ ਕਰੋਨਾ ਦੁਸ਼ਟ ਮਿਲ ਜਾਣ ਉਹ ਅਸੰਤ ਨਹੀਂ ਹੋਵੇਗਾ ਸੁਭਾਅ ਸੰਤ ਹੋਣਾ ਦਾ ਸੁਭਾਅ ਹੈ ਔਰ ਇਹਦੇ ਤੇ ਬੜੀ ਪਰਵਲ ਦਰੇਲ ਦਿੱਤੀ ਹੈ ਭਗਤ ਕਬੀਰ ਨੇ ਸੰਤ ਨਾ ਛਾੜੇ ਸੰਤੈ ਜੇ ਕੋਟਕ ਮਿਲੇ ਅਸੰਤ ਕਰੋਨਾ ਦੁਸ਼ਟ ਮਿਲਣ ਇੱਕ ਨਹੀਂ ਸੰਤ ਨਾ ਛਾੜੇ ਸੰਤੈ ਜੇ ਕੋਟਕ ਮਲੇ ਅਸੰਤ ਮਲਿਆ ਅਗਰ ਭਯੰਗੰ ਬੇੜਿਓ ਤੋ ਸੀਤਨਤਾ ਨਾ ਤਜੰ ਹਜ਼ਾਰਾਂ ਸਭ ਚੰਦਨ ਨੂੰ ਲਿਪਟੇ ਹੋਏ ਨੇ ਚੰਦਨ ਤੇ ਉਹਨਾਂ ਨੂੰ ਵੀ ਠੰਡ ਦੇਈ ਜਾ ਰਹੀ ਹੈ ਉਹਨਾਂ ਨੂੰ ਵੀ ਮਹਿਕ ਦੇਈ ਜਾ ਰਿਹਾ ਹੈ ਕੋਈ ਦੁਰਗੰਧ ਹੀ ਨਹੀਂ ਦਿੰਦਾ ਤੇ ਸੱਪਾਂ ਨੂੰ ਜਲਾਉਂਦਾ ਨੇ ਭਾਵੇਂ ਹਜ਼ਾਰਾਂ ਦੁਸ਼ਟ ਮਿਲ ਜਾਣ ਤਾਂ ਵੀ ਸੰਤ ਦੁਸ਼ਟ ਨਹੀਂ ਆਇਆ ਸੁਭਾਅ ਹੈ ਪਰ ਸੰਤ ਹੋਣਾ ਸੁਭਾਅ ਨਹੀਂ ਸ਼ਾਇਦ ਇੱਕੋ ਹੀ ਦੁਸ਼ਟ ਇਹਨੂੰ ਦੁਸ਼ਟ ਬਣਾ ਦੇਵੇ। ਇਹ ਵੀ ਮੈਰਜ਼ ਕਰਦੇ। ਸਤਸੰਗੀ ਹੋਣਾ ਜਿਹਦਾ ਸੁਭਾਅ ਨਹੀਂ ਸ਼ਾਇਦ ਇੱਕ ਦਿਨ ਦੀ ਕੁਸੰਗਤੀ ਇਸਨੂੰ ਗਿਰਾ ਦੇਵੇ। ਜਿਵੇਂ ਮੈਂ ਉਸ ਦਿਨ ਅਰਜ਼ ਕੀਤੀ ਸੀ ਕਿਸੇ ਵਕਤ ਜਦਾਸ ਵੈਣਕੋਵਰ ਆਉਂਦਾ ਸੀ ਮੈਂ ਕੁਝ ਨੌਜਵਾਨ ਐਸੇ ਦੇਖੇ ਜਿਨ੍ਹਾਂ ਨੇ ਕਬੂਲ ਕਰ ਲਿਆ ਥੋੜੀ ਟੇਪਾਂ ਸੁਣੀਆਂ ਨੇ। ਅਸੀ ਗੁਰੂ ਦੀ ਮੌਰਦਾਰਨ ਕਰ ਲਈ ਮੈਂ ਹੁਣ ਪਤਨ ਦੇਖੇ ਨੇ ਨਹੀਂ ਇਸ ਸਿੱਖੀ ਸਰੂਪ ਉਹਨਾਂ ਦਾ ਸੁਭਾਅ ਨਹੀਂ ਸੀ ਪ੍ਰਭਾਵ ਕਬੂਲ ਕਰ ਲਿਆ ਟੇਪ ਸੁਣ ਕੇ ਕੇਸ ਰੱਖ ਲੈ ਗੁਰੂ ਦੀ ਰਹਿਤ ਵਹਿਤ ਰੱਖ ਲਈ ਕਿਦਰ ਇੱਕ ਦਿਨ ਦੀ ਕੁਸੰਗਤ ਹੋਈ ਗਿਆ ਸ ਦੇਖੇ ਨੇ ਹੈਰਾਨਗੀ ਹੋਈ ਮੈਂ ਹਲਕਾ ਜਿਹਾ ਗਿਲਾਵੇ ਕੀਤਾ ਖੈਰ ਮੁਖ्तसर ਮੈਂ ਅਰਜ਼ ਕਰਾਂ ਸਤ ਸੰਗੀ ਕੁਸੰਗੀ ਹੋ ਸਕਦਾ ਹੈ ਸਤ ਸੰਗੀ ਜਿਸ ਦਾ ਸੁਭਾਅ ਨਹੀਂ ਭਗਤ ਦੁਸ਼ਟ ਹੋ ਸਕਦਾ ਹੈ ਭਗਤੀ ਜਿਸ ਦਾ ਸੁਭਾਅ ਨਹੀਂ ਪਰਉਪਕਾਰੀ ਦੁਰਾਚਾਰੀ ਹੋ ਸਕਦਾ ਹੈ ਪਰਉਪਕਾਰੀ ਜਿਸ ਦਾ ਸਿਰਫ ਕਰਮ ਹੀ ਹੈ ਸੁਬਾਉਣੈਂ ਇਹ ਖਿਆਲ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਦਲੀਲ ਦੇ ਰਾਹੀ ਸਪਸ਼ਟ ਕਰਦੇ ਨੇ ਉਹ ਪੰਕਤੀਆਂ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਰਾਤੀ ਹੋਵਨ ਕਾਲਿਆਂ ਸੁਪੇ ਦਾ ਸੇਵਨ ਦੇਹੋ ਬੱਗਾ ਤੱਪੇ ਘਣਾ ਕਾਲਿਆਂ ਕਾਲੇਵਨ ਕਾਲੀ ਬੋਲੀ ਰਾਤ ਮਸਿਆ ਦੀ ਚੜੀਏ ਪਰ ਚਿਟੀਆਂ ਚੀਜ਼ਾਂ ਨੂੰ ਕਾਲਾ ਨਹੀਂ ਕਰ ਸਕੇ ਚਿਟੀਆਂ ਚੀਜ਼ਾਂ ਚਿਟੀਆਂ ਹੀ ਨੇ ਦੇਹੋ ਬੱਗਾ ਬੱਗਾ ਚਿੱਟਾ ਦਿਨ ਚਿੱਟਾ ਚਮਕੇ ਚੜੇ ਦੇਹੋ ਬੱਗਾ ਤੱਪੇ ਘਣਾ ਕਾਲਿਆਂ ਕਾਲੇ ਵਨ ਇਹ ਚਿੱਟਾ ਦਿਨ ਚਾਰੇ ਪਾਸੇ ਚਿਟਾਈ ਫੈਲਾ ਦਿੱਤੀ ਹੈ ਇਸ ਸੂਰਜ ਨੇ ਪਰ ਕਾਲੀਆਂ ਚੀਜ਼ਾਂ ਨੂੰ ਚਟਾ ਨਹੀਂ ਕਰ ਸਕਿਆ ਸਤਿਗੁਰੂ ਕਹਿਣਾ ਕੀ ਚੰਦ ਨੇ ਸੁਭਾਅ ਨਹੀਂ ਬਦਲਦੇ ਕਰਮ ਬਦਲਦੇ ਹੈ ਖਤਰਾ ਉਸ ਦਿਨ ਹੋ ਜਾਂਦਾ ਹੈ ਜਦ ਦੁਸ਼ਟ ਕਰਮ ਸੁਭਾਅ ਬਣ ਜਾਵੇ ਸ਼ਰਾਬ ਪੀਣਾ ਸੁਭਾਅ ਬਣ ਗਿਆ ਹੁਣ ਚਾਹੇ ਡਾਕਟਰ ਕਹੇ ਚਾਹੇ ਵੈਦ ਕਹੇ ਚਾਹੇ ਗੁਰੂ ਕਹੇ ਚਾਹੇ ਕੋਈ ਵੀ ਕਹੇ ਨਹੀਂ ਛੱਡੇਗਾ ਸ਼ਰਾਬ ਪੀਣਾ ਕਰਮ ਨਹੀਂ ਹੈ ਸੰਸਕਾਰ ਨਹੀਂ ਹੈ ਦਾ ਸੁਭਾਅ ਬਣ ਗਿਆ ਤਮਾਕੂ ਪੀਣਾ ਸੁਭਾਅ ਬਣ ਗਿਆ ਨਸ਼ੇ ਕਰਨੇ ਸੁਭਾਅ ਬਣ ਗਏ ਨੇ ਮੈਂ ਕਈ ਕਰੋੜਾ ਪਤੀਆਂ ਦੇ ਬੱਚੇ ਰੁੱਲਦੇ ਦੇਖੇ ਨੇ ਭਾਰਤ ਦੇ ਠਾਈ ਲੈਣ ਦੇ ਵਿੱਚ ਮੇਰੇ ਸਾਹਮਣੇ ਨੇ ਕਰੋਨਾ ਪਤੀਆਂ ਦੇ ਵਿੱਚ ਨਸ਼ੇ ਦੀ ਆਦਤ ਬਣ ਗਈ ਸੁਭਾਅ ਬਣ ਗਈ ਜੀਵਨ ਦਾ ਸਾਰਾ ਵਿਕਾਸ ਹੀ ਰੁਕ ਗਿਆ ਤੋਂ ਮੈਂ ਅਰਜ਼ ਕਰਾਂ ਸੁਭਾਵ ਨਹੀਂ ਬਦਲਦੇ ਇਸ ਵਾਸਤੇ ਕਿਉਂਕਿ ਕਰਮ ਨੇ ਹੀ ਸੁਭਾਅ ਬਣਨਾ ਹੈ ਤੋਂ ਸਿਆਣੇ ਮਨੁੱਖ ਨੂੰ ਇਹ ਪਹਿਲ ਕਰਨੀ ਚਾਹੀਦੀ ਆਪਣੇ ਕਰਮ ਨੂੰ ਦੇਖੇ ਆਪਣੇ ਬੀਜ ਨੂੰ ਦੇਖੇ इसे नहीं फल बनना साहब कहते इसे नहीं फल बनना है, तू बीज दे प्रति सुचेत हो जा दे प्रति सावधान हो जा बीज बृिक बन के फल बन गया फिर तेरे बस की गल नहीं रहने ये जी प्रबल दलील एक पावन पवित्रवाक धन गुरु नानक देव जी महाराज ने दिखी है वह मैं थोड़े सामने रखा ਅੰਮ੍ਰਿਤ ਵੇਲਾ ਸੀ ਭਨਗੁਰ ਨਾਨਕ ਦੇਵ ਜੀ ਮਹਾਰਾਜ ਆਪਣੀ ਮੌਜ ਦੇ ਵਿੱਚ ਇੱਕ ਸਰੋਵਰ ਦੇ ਕੰਢੇ ਬੈਠੇ ਨੇ ਬੜਾ ਸੁੰਦਰ ਦ੍ਰਿਸ਼ਟ ਕਮਲ ਦੇ ਫੁੱਲਾਂ ਨਾਲ ਸਰੋਵਰ ਭਰੇ ਹੋਇਆ ਹੈ ਹਲਕਾ ਜਿਹਾ ਚਾਨਣਾ ਹੋਇਆ ਹੈ ਸਤਿਗੁਰ ਦੀ ਦ੍ਰਿਸ਼ਟੀ ਪਈ ਇੱਕ ਮੈਂਡਕ ਤੇ ਹੈ ਸਰੋਵਰ ਦੇ ਵਿੱਚ ਸੇਓ ਫਿਰ ਸਤਿਗੁਰ ਦੀ ਦ੍ਰਿਸ਼ਟੀ ਪਈ ਸਰੋਵਰ ਦੇ ਕਿਨਾਰੇ ਜਮੇ ਹੋਈ ਕਾਈ ਤੇ ਥੋੜਾ ਹੋਰ ਚਾਨਣਾ ਹੋਇਆ ਮਹਾਰਾਜ ਦੀ ਦ੍ਰਿਸ਼ਟੀ ਪਈ ਕੁਝ ਭੌਰਿਆਂ ਤੇ ਉੱਡ ਕੇ ਆਏ ਉਹ ਕਮਲ ਫੁੱਲ ਤੇ ਬੈਠ ਗਏ ਬੜਾ ਕੀਮਤੀ ਵਾਕ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਆਤਮਾ ਤੋਂ ਨਿਕਲੇ ਹੈ ਇਸ ਰਬੀ ਸ਼ਾਇਰ ਨੇ ਬੜਾ ਗਜ਼ਬ ਦਾ ਰਬੀ ਨਗਮਾ ਅਲਾਪ ਹੈ ਗਲਵਨ ਮਹਰੂ ਰੰਗ ਚ ਸਤਿਗੁਰੂ ਕਹਿੰਦੇ ਨੇ ਬਿਮਲ ਮਝਾਰ ਬਸਸ ਨਿਰਮਲ ਜਲ ਪਦਮਲ ਜਾਵਨ ਰੇ ਪਦਮਲ ਜਾਵਨ ਜਲ ਰਸ ਸੰਗਤ ਸੰਗ ਦੋਖ ਨਹੀਂ ਰਹਿ ਪਦਮ ਕਮਲ ਫੁੱਲ ਨੂੰ ਕਹਿੰਦੇ ਨੇ ਇਹ ਇੱਕੋ ਹੀ ਫੁੱਲ ਹੈ ਜਿਹਦੇ ਸ਼ਬਦ ਕੋਸ਼ ਦੇ ਵਿੱਚ 18 ਨਾਮ ਲਿਖਿਆ ਹੈ ਕਮਲ ਨੂੰ ਸੋਰਬ ਕਹਿੰਦੇ ਨੇ ਸੁਗੰਧੀ ਵਾਲਾ ਕਮਲ ਨੂੰ ਕੰਜ ਕਹਿੰਦੇ ਨੇ ਚਿੱਕੜ ਤੋਂ ਪੈਦਾ ਹੋਇਆ ਕਮਲ ਨੂੰ ਸਾਰੰਗ ਕਹਿੰਦੇ ਨੇ ਕਮਲ ਨੂੰ ਬਾਰਜ ਕਹਿੰਦੇ ਨੇ ਕਮਲ ਨੂੰ ਪਦਮ ਕਹਿੰਦੇ ਨੇ ਬੇਸ਼ੁਮਾਰ ਇਸ ਦੇ ਨਾਮ ਨੇ ਧਾਰਮਿਕ ਅਸਥਾਨਾਂ ਦੇ ਜਿਹੜੇ ਗੁੰਬਦ ਬਣਾਏ ਜਾਂਦੇ ਨੇ ਉਹ ਕਮਲ ਦੇ ਪੱਤੇ ਪੰਖੜੀਆਂ ਉੱਪਰ ਬਣਾਈਆਂ ਕਮਲ ਨੂੰ ਆਮ ਇਸ ਤਰ੍ਹਾਂ ਦੇ ਜੋ ਹੈ ਬਣਾਏ ਜਾਂਦੇ ਨੇ ਫਿਰ ਭਿਰਗੂ ਜੋਤਸ਼ੀ ਨੇ ਕਿਹਾ ਜੇ ਜਿੰਦਗੀ ਕਮਲ ਦੀ ਤਰ੍ਹਾਂ ਹੋ ਜਾਂਦੀ ਏ ਨਿਰਲੇ ਉਹਦੇ ਹੱਥ ਵਿੱਚ ਵੀ ਪਦਮ ਬਣ ਜਾਂਦਾ ਜਾਂ ਪੈਰਾਂ 'ਚ ਵੀ ਪਦਮ ਬਣਦਾ ਉਹ ਇੰਜ ਕਹਿੰਦਾ ਸੀ ਇੱਕ ਅਲੱਗ ਪ੍ਰਕਰਣ ਹੈ ਕਿ ਸੇ ਵਕਤ ਮੈਂ ਤੁਹਾਡੇ ਸਾਹਮਣੇ ਰੱਖਾਂਗਾ ਉਹਦੇ ਹੱਥਾਂ 'ਚ ਛਾਪ ਬਣ ਜਾਂਦੀ ਏ ਪਦਮ ਦੀ ਉਹਦੇ ਪੈਰਾਂ ਵਿੱਚ ਹੱਥ ਜਾਂ ਪੈਰਾਂ 'ਚ ਛਾਪ ਬਣ ਜਾਂਦੀ ਏ ਪਦਮ ਦੀ ਲਕੀਰਾਂ ਇਸ ਤਰ੍ਹਾਂ ਜਿਵੇਂ ਕਮਲ ਫੁੱਲ ਦੀਆਂ ਪੰਖੜੀਆਂ ਇਹਦੇ ਇਤਿਹਾਸਿਕ ਸਬੂਤ ਵੀ ਮਿਲਦੇ ਨੇ ਗੁਰੂ ਨਾਨਕ ਦੇ ਗੁਰੂ ਅਮਰਦਾਸ ਜੀ ਬਾਰੇ ਸ੍ਰੀ ਕ੍ਰਿਸ਼ਨ ਬਾਰੇ ਖੈਰ ਇੱਕ प्रकरण ਅਲੱਗ ਕਿਸੇ ਵਕਤ ਕਰੀ। ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਿਰਮਲ ਸਰੋਵਰ ਹੈ। ਬਿਮਲ ਬਿਮਲ ਮੈਲ ਤੋਂ ਬਿਨਾ ਬੇਮਲ ਮੈਲ ਨਹੀਂ ਹੈ ਬੇਮੈਲ ਹੈ। ਬੇਮਲ ਮਝਾਰ ਬਸਸ ਨਿਰਮਲ ਜਲ ਪਦਮਲ ਜਾਵਲ ਰੇ ਨਿਰਮਲ ਜਲ ਦੇ ਅੰਦਰ ਸਾਹਿਬ ਕਹਿੰਦੇ ਮੈਂ ਦੇਖਦਾ ਜਾਲਾ ਕਾਈ ਨਿਰਮਲ ਜਲ ਦੇ ਅੰਦਰ ਮੈਂ ਦੇਖਦਾ ਕਮਲ ਦਾ ਫੁੱਲ ਦੋਹਾਂ ਦਾ ਸੰਬੰਧ ਪਾਣੀ ਨਾਲ ਦੋਹਾਂ ਦੀ ਉਪਜ ਵੀ ਪਾਣੀ ਦੇ ਵਿੱਚ ਹੈ ਪਾਣੀ ਦੇ ਵਿੱਚ ਹੈ ਔਰ ਧਾਰਮਿਕ ਮਨੁੱਖ ਦਾ ਰੂਪ ਜਦ ਚਿਤਰਨ ਕਰਨਾ ਹੋਵੇ ਬਈ ਤੇ ਕਮਲ ਦੀ ਤਰ੍ਹਾਂ ਗੁਰਵਾਣੀ ਚ ਇੱਕ ਜਗ੍ਹਾ ਨਹੀਂ ਬੇਸ਼ਤਰ ਜਗ੍ਹਾ ਹੈ ਇਹ ਵੀ ਇੱਕ ਅਲਗ ਪ੍ਰਕਰਣ ਹੋਵੇਗਾ ਕਿਸੇ ਵਕਤ ਸੁਣਨਾ ਪਾਣੀ ਦੇ ਚੋਂ ਇੱਕਾਈ ਪੈਦਾ ਹੋਈਏ ਕਰੂਪ ਹੈ ਦੁਰਗੰਧੀ ਹੈ ਪਾਣੀ ਦੇ ਚੋਂ ਇੱਕਮਲ ਪੈਦਾ ਹੋਇਆ ਹੈ ਸਰੂਪ ਹੈ ਸੁਗੰਧੀ ਹੈ ਦੋਹਾਂ ਦੀ ਉਤਪਤੀ ਪਾਣੀ ਵਿੱਚ ਸਤਿਗੁਰ ਕੀ ਕਹਿਣਾ ਚਾਹੁੰਦੇ ਨੇ ਸਤਸੰਗ ਬਿਮਲ ਹੈ ਮਹਿਲ ਤੋਂ ਬਿਨਾ ਪਾਣੀ ਨਿਰਮਲ ਜਲ ਹੈ ਇਹਦੇ ਵਿੱਚ ਕੁਝ ਮਨੁੱਖ ਤੇ ਕਮਲ ਫੁੱਲ ਦੀ ਤਰ੍ਹਾਂ ਹੁੰਦੇ ਨੇ ਸਰੂਪ ਲੈਂਦੇ ਨੇ ਸੁਗੰਧੀ ਲੈਂਦੇ ਨੇ ਕੁਝ ਮਨੁੱਖ ਕਾਇ ਦੀ ਤਰ੍ਹਾਂ ਹੁੰਦੇ ਨੇ ਕਾਇ ਦੀ ਤਰ੍ਹਾਂ ਕ੍ਰੂਪਤਾ ਲੈਂਦੇ ਨੇ ਦੁਰਗੰਧੀ ਲੈਂਦੇ ਨੇ ਸਰੂਪਤਾ ਨਾਲ ਕੋਈ ਮਤਲਬ ਹੀ ਨਹੀਂ ਸੁਗੰਧੀ ਨਾਲ ਕੋਈ ਮਤਲਬ ਹੀ ਨਹੀਂ ਇਹ ਉਹਨਾਂ ਦਾ ਸੁਭਾਅ ਨਹੀਂ ਇਕ ਕਾਇਦਾ ਸਵਾਹ ਹੈ ਕ੍ਰੂਪਤਾ ਲੈਣੇ ਦੁਰਗੰਧ ਲੈਣੇ ਬੇਸਤਰ ਮਨੁੱਖ ਇਸ ਤਰ੍ਹਾਂ ਦੇ ਜਦ ਧਾਰਮਿਕ ਮੰਦਰਾਂ ਦੇ ਵਿੱਚ ਵੀ ਆਉਂਦੇ ਨੇ ਉਹ ਕਮਲ ਦੀ ਤਰ੍ਹਾਂ ਨਹੀਂ ਆਉਂਦੇ ਕਾਇ ਦੀ ਤਰ੍ਹਾਂ ਆਉਂਦੇ ਇਹਨੂੰ ਬੜਾ ਖੋਲਿਆ ਹੈ ਭਾਈ ਗੁਰਬਾਸ ਨੇ ਵੀ خیر ਮੁਖਤਸਰ ਮੈਂ ਅਰਜ਼ ਕਰਾਂ ਫਿਰ ਅਗੋਂ ਸਤਿਗੁਰੂ ਕਹਿੰਦੇ ਨੇ ਬਿਮਲ ਮਝਾਰ ਬਸਸ ਨਿਰਮਲ ਜਲ पदमल जावल रे पदमल जावल जलरस संगत संग दुख नहीं काई दा संगत दा कमल नु दुख नहीं लगदा विचद काई क्रोपता ले रही है तो मैं भी क्रोपता लम काई दुर्गंध ले रही है तो मैं भी दुर्गंधी लम पानी सा कमल दी संगत दा ਕਾਈ ਤੇ ਵੀ ਕੋਈ ਅਸਰ ਨਹੀਂ ਪੈ ਰਿਹਾ। ਜੇ ਜਦ ਕਮਲ ਸਰੂਪ ਲੈ ਰਿਹਾ ਹੈ ਤਾਂ ਮੈਂ ਵੀ ਸਤਸੰਗ ਦੇ ਵਿੱਚੋਂ ਸਰੂਪ ਲਵਾਂ ਪ੍ਰਭੂ ਦਾ। ਰੱਬੀ ਗੁਣਾ ਦਾ। ਜਦ ਇਹ ਸੁਗੰਧ ਲੈ ਰਿਹਾ ਹੈ ਪਰਮਾਤਮਾ ਦੇ ਨਾਮ ਦੀ। ਤਾਂ ਮੈਂ ਵੀ ਲਵਾਂ ਨਹੀਂ ਕਮਲ ਦਾ ਬਣਾ ਸਵਾ ਕਾਈ ਦਾ ਬਣਾ ਸਵਾ। ਇਸ ਤਰੀਕੇ ਨਾਲ ਜ਼ਰੂਰ ਪੜਨਾ। 48 ਸਾਲ ਕਥਾ ਕਰਦੇ ਮੈਨੂੰ ਹੋ ਗਏ ਨੇ। मैं गुरुद्वार गुस्साखी माफ बहुती काई भी देखी है कमल भी देखे कुछ नहीं बदले जिमें कीड़ी घूमती है ना दीवार ते, ते देखती है सुराख कित है ये लोग बस खामिया ही लभण और कोई मतलब ही नहीं ओ खामी वो की खामी और की रब के गुण ने परमात्मा के गुण ने गुरबाणी की आखती है कोई मतलब नहीं ਕਾਈ ਇਸ ਸਰੋਵਰ ਵਿੱਚ ਕਾਈ ਆਉਂਦੀ ਹੈ ਇਹ ਸਰੋਵਰ ਦੇ ਕਿਨਾਰੇ ਆਉਂਦੇ ਨੇ ਮਝਧਾਰ ਦੇ ਵਿੱਚ ਨਹੀਂ ਹੁੰਦੀ ਮਝਧਾਰ ਦੇ ਇੱਥੇ ਕਮਲ ਹੁੰਦਾ ਹੈ ਇਹ ਵੀ ਮਿਲ ਸਕਦੇ ਇਹ ਹੁੰਦੇ ਵੀ ਕਿਨਾਰੇ ਕਿਨਾਰੇ ਇੱਕ ਪਾਸੇ ਲੇਕਿਨ ਬਿਲਕੁਲ ਜਮੇ ਹੋਈ ਕਾਈ ਦੀ ਤਰ੍ਹਾਂ ਦਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਕੀਮਤੀ ਬਾਗ ਬਿਮਲ ਮਝਾਰ ਬਸਸ ਨਿਰਮਲ ਜਲ ਪਦਮਲ ਜਾਵਲ ਰੇ ਪਦਮਲ ਜਾਵਲ ਜਲ ਰਸ ਸੰਗਤ ਸੰਗ ਦੋਖ ਨਹੀਂ ਰਹੇ ਹੁਣ ਸਤਿਗੁਰੂ ਦੀ ਦ੍ਰਿਸ਼ਟੀ ਪਈ ਮੈਂਡਕ ਤੇ ਮੈਂਡਕ ਨੂੰ ਸੰਸਕ੍ਰਿਤ ਦੇਚ ਦਾਦਰ ਕਹਿੰਦੇ ਹਨ ਔਰ ਦ੍ਰਿਸ਼ਟੀ ਪਈ ਭੌਰੇ ਤੇ ਮੈਂਡਕ ਨੇ ਸੰਬੰਧ ਜੋੜਾ ਕਾਈ ਨਾਲ ਉਹਦੇ 'ਚ ਜਿਹੜੇ ਕੀੜੇ ਮਕੋੜੇ ਨੇ ਖਾ ਰਹੇ ਬੌਰੇ ਨੇ ਸੰਬੰਧ ਜੋੜਿਆ ਕਮਲ ਨਾਲ ਉੱਥੇ ਬੈਠ ਗਿਆ ਕਮਲ ਵਿੱਚੋਂ ਰਸ ਕੱਢ ਰਿਹਾ ਦੋਵੇਂ ਜੀਵ ਨੇ ਦੋਹਾਂ 'ਚ ਜੀਵਨ ਹੈ ਇੱਕ ਦਾ ਸੰਬੰਧ ਕਾਈ ਨਾਲ ਇੱਕ ਦਾ ਸੰਬੰਧ ਕਮਲ ਦੇ ਫੁੱਲ ਨਾਲ ਇਸ ਤਰ੍ਹਾਂ ਦੇ ਜਿਹੜੇ ਆਉਂਦੇ ਨੇ ਉਹ ਦੇਖਦੇ ਨੇ ਕੋ ਸੰਗੀ ਕਿਹੜਾ ਬੈਠਾ ਕਾਈ ਦੀ ਤਰ੍ਹਾਂ ਉਸੇ ਨਾਲੇ ਉਹਦਾ ਰਿਸ਼ਤਾ ਜੁੜਦਾ ਸਤਸੰਗੀਆਂ ਨਾਲ ਜਿਹੜੇ ਕਮਲ ਵਰਗੇ ਹੁੰਦੇ ਨੇ ਇਹ ਉਹਨਾਂ ਦੇ ਨੇੜੇ ਨਹੀਂ ਸਤਗੁਰੂ ਕਹਿੰਦੇ ਨੇ ਦਾਦਰ ਤੂੰ ਕਬਹਿ ਨਾ ਜਾ ਨਸਰੇ ਬੜੀ ਕੀਮਤੀ ਬੰਤੀ ਹੈ ਮੈਂਡਕ ਰਹਿੰਦਾ ਸਰੋਵਰ ਦੇ ਚ ਔਰ ਨਿਰਮਲ ਸਰੋਵਰ ਦੇਚ ਬਿਲਕੁਲ ਨਹੀਂ ਜਾਣਦਾ ਕਮਲ ਫੁੱਲ ਨੂੰ ਕਾਈ ਖਾਂਦਾ ਰੰਨੇ ਇਹਦੇ ਚ ਕੀੜੇ ਮਕੋੜੇ ਖਾਂਦਾ ਰੰਨੇ ਦਾਦਰ ਤੂੰ ਕਭੇ ਨਾ ਜਾਣਸ ਰੇ ਬਖਸ ਸਬਾਲ ਬਸਸ ਨਿਰਮਲ ਜਲ ਖਾਂਦਾ ਜਾ ਲੈ ਰਹਿਦਾ ਨਿਰਮਲ ਪਾਣੀ ਦੇਚ ਧੰਗੁਰ ਨਾਨਕ ਦੇਵ ਜੀ ਮਹਾਰਾਜ ਦਾ ਇਹ ਬਾਕ ਬੜਾ ਕੀਮਤੀ ਬਾਕ ਹੈ ਸੁਭਾਅ ਦੀ ਵਿਆਖਿਆ ਮੈਂਡਕ ਦਾ ਆਪਣਾ ਸੁਭਾਅ ਹੈ ਭੌਰੇ ਦਾ ਆਪਣਾ ਸੁਭਾਅ ਹੈ ਕਾਈ ਦਾ ਆਪਣਾ ਸੁਭਾਅ ਹੈ ਕਮਲ ਦਾ ਆਪਣਾ ਸੁਭਾਅ ਹੈ ਸਤ ਸੰਗ ਦੇ ਵਿੱਚ ਵੀ ਬਹੁਤੇ ਕੁਸੰਗੀ ਬੈਠੇ ਹੁੰਦੇ ਨੇ ਹੋ ਸਕਦਾ ਕਿਸੇ ਕੁਸੰਗ ਦੇ ਵਿੱਚ ਵੀ ਕੋਈ ਸਤ ਸੰਗੀ ਹੋਵੇ